ਸ਼੍ਰੀ ਕੇਸਗੜ੍ਹ ਸਾਹਿਬ ਦੀ ਮੈਨੇਜਮੈਂਟ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਾਰ ਸੇਵਾ ਵਾਲੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਿਲਡਿੰਗ ਬਣਾਈ ਗਈ ਹੈ, ਜਿਸ ਨੂੰ ਸਰਾਵਾਂ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ ਤੇ ਇਸ ਦੇ ਵਿੱਚ 40 ਆਲੀਸ਼ਾਨ ਕਮਰੇ ਬਣ ਕੇ ਤਿਆਰ ਕਰ ਦਿੱਤੇ ਗਏ ਨੇ।
ਮਹਾਰਾਜ ਜੀ, ਸੰਗਤ ਦੇ ਸਹੂਲਤ ਵਾਸਤੇ ਬਣਾਈ ਗਈ ਆ ਤੇ 40 ਕਮਰੇ ਇਸ ਟਾਈਮ ਬਿਲਕੁਲ ਤਿਆਰ ਹੋ ਗਏ ਨੇ ਸੰਗਤ ਦੀ ਸਹੂਲਤ ਵਾਸਤੇ। ਲਿਫਟ ਵੀ ਲੱਗੀ ਆ ਜੀ ਤੇ ਏਸੀ ਵੀ ਲੱਗੇ ਹੋਏ ਨੇ ਜੀ ਤੇ ਬਹੁਤ ਆਲੀਸ਼ਾਨ ਜਿਹੜੇ 40 ਕਮਰੇ ਤਿਆਰ ਹੋਏ ਨੇ, ਬਹੁਤ ਵਧੀਆ ਤਿਆਰ ਹੋਏ ਨੇ ਜੀ ਸੰਗਤ ਦੀ ਸਹੂਲਤ ਵਾਸਤੇ। ਕੈਮਰੇ ਵੀ ਲੱਗੇ ਹੋਏ ਨੇ ਹਰ ਥਾਂ ਤੇ ਜੀ। ਬਹੁਤ ਵਧੀਆ ਲਿਫਟ ਚਾਲੂ ਆ ਜੀ ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ।